ਗਲਤੀ ਦੋਨਾਂ ਦੀ ਵੀ ਹੁੰਦੀ ਆਪਾਂ ਦੇਖਿਆ ਜਾਵੇ ਤਾਂ। ਵਾਹਿਗੁਰੂ ਦੀ ਕਿਰਪਾ ਨਾਲ Accident ਤੋਂ ਬਚ ਗਏ ਆ।
ਗੱਡੀ ਜ਼ਿਆਦਾ ਦੂਰ ਨਹੀਂ ਸੀ।
ਹਾਂਜੀ, welcome back guys, ਕੀ ਹਾਲ ਚਾਲ ਆ ਸਾਰਿਆਂ ਦੇ? ਹੋਪ ਕਰਦਾ ਸਾਰੇ ਬਹੁਤ ਹੀ ਜ਼ਿਆਦਾ ਘੈਂਟ ਹੋਵੋਗੇ ਤੇ ਹੋਪ ਕਰਦਾ ਸਾਰੇ ਬਹੁਤ ਹੀ ਜ਼ਿਆਦਾ ਘੈਂਟ ਹੋਵੋਗੇ। ਤੇ ਅੱਜ ਦਾ ਵਲੌਗ ਬਹੁਤ ਹੀ ਜ਼ਿਆਦਾ ਇੰਟਰਸਟਿੰਗ ਰਹਿਣ ਵਾਲਾ ਵਾ। ਮਤਲਬ ਇੰਟਰਸਟਿੰਗ ਵੀ ਕਾਹਦਾ ਰਹਿਣ ਵਾਲਾ ਯਾਰ, ਜਿਹੜਾ ਮੇਨ ਬੰਦਾ ਸੀਗਾ ਉਹੀ ਚਲਿਆ ਗਿਆ ਹਨਾ। ਤੇ ਚਲੋ ਬਾਕੀ ਫਿਰ ਵੀ ਥੋੜੇ ਟਾਈਮ ਤੱਕ ਉਹਦੇ ਨਾਲ ਵੀ ਜਲਦੀ ਮਿਲਾਵਾਂਗੇ ਤੁਹਾਨੂੰ। ਬਾਕੀ ਕਿਤੇ ਵੀ ਜਾਣਾ ਇੱਕ ਚੀਜ਼ ਹੁੰਦੀ ਹੈ ਨਾ ਕਿ ਕੋਮਲ ਹੈ ਨਹੀਂਗਾ, ਇਹੀ ਚੀਜ਼ ਹੁੰਦੀ ਆ ਕਿ ਇਹ ਵੀ ਮੈਨੂੰ ਵਾਰ-ਵਾਰ ਯਾਦ ਕਰਵਾਉਂਦੇ ਹੁੰਦੇ ਆ ਨਾ ਕਿ ਕੋਮਲ ਇੱਥੇ ਆ ਕਰਦਾ ਸੀਗਾ, ਕੋਮਲ ਗੇਟ ਖੋਲਦਾ ਹੁੰਦਾ ਸੀਗਾ, ਹੁਣ ਜੇ ਕੋਮਲ ਨਾਲ ਹੁੰਦਾ ਉਹਨੇ ਖਾਣ ਜਾਣਾ ਸੀਗਾ ਹਨਾ। ਤਾਂ ਯਾਰ ਉੱਥੇ ਇੱਕ ਫੀਲ ਹੁੰਦਾ ਨਾ ਕਿ ਜੇ ਹੁੰਦਾ ਕਾਸ਼, ਸੌ ਲੱਗੇ ਦਿਲ ਤਾਂ ਮੇਰਾ ਲੱਗਦਾ ਨਹੀਂ। ਹੁਣ ਮੈਂ ਘੱਟੋ ਘੱਟ ਹੁਣ ਗਿਆ ਨੂੰ ਥੋੜਾ ਟਾਈਮ ਹੀ ਹੋਇਆ ਵਾ ਤੇ ਅੱਜ ਉਹੀ ਡੇ ਦਾ ਵਲੌਗ ਆ ਜਦੋਂ ਉਹ ਗਿਆ ਸੀਗਾ। ਤੇ ਹੁਣ ਮੈਂ ਉਹਨੂੰ ਘੱਟੋ ਘੱਟ 4-5 ਵਾਰੀ ਫੋਨ ਲਾ ਚੁੱਕਿਆ, ਤੂੰ ਕੁਝ ਖਾਧਾ ਵਾ, ਤੂੰ ਕੀ ਕਰਦਾ ਵਾ, ਤੂੰ ਫਾਲਤੂ ਬਾਹਰ ਨਾ ਜਾਈਂ। ਇੱਕ ਉਹੀ ਚੀਜ਼ ਹੁੰਦੀ ਆ ਜਿਵੇਂ ਮੈਂ ਤੁਹਾਨੂੰ ਪੁਰਾਣੀਆਂ ਵੀਡੀਓ ਕਹਿੰਦਾ ਆ ਨਾ, ਬੰਦੇ ਨਾਲ
ਬਚਪਨ ਤੋਂ ਇੱਥੇ ਹੀ ਜੰਮਿਆ ਪਲਿਆ ਹਨਾ, ਅਟੈਚਮੈਂਟ ਇੰਨੀ ਹੋ ਜਾਂਦੀ ਹੈ ਕਿ ਉਹ ਜਿਵੇਂ ਰੀਅਲ ਬ੍ਰਦਰ ਹੀ ਹੈ ਹਨਾ।
ਹਾਂ ਉਹੀ ਚੀਜ਼ ਆ ਜਾਂਦੀ ਆ। ਬਾਕੀ ਉਹ ਵੀ ਨਾ 1-2 ਕਿਲੋਮੀਟਰ ਰੋਂਦਾ ਹੀ ਗਿਆ ਵਾ ਮੈਨੂੰ, ਮੈਂ ਵੀਡੀਓ ਦੇਖੀ ਫਿਰ ਮੈਨੂੰ ਪਤਾ ਲੱਗਾ ਨਾ 1 ਕਿਲੋਮੀਟਰ ਰੋਂਦਾ ਹੀ ਗਿਆ ਉਹ। ਨਾ ਇਹ ਵੀ ਯਾਰ ਕੋਈ ਕੋਈ ਬੰਦਾ ਰੋਂਦਾ ਹੁੰਦਾ ਨਾ ਜਿਹਨੂੰ ਪਤਾ ਵਾ।
ਪਿਆਰ ਹੀ ਬਹੁਤ ਸੀਗਾ ਨਾ, ਅਟੈਚਮੈਂਟ ਬਹੁਤ ਜ਼ਿਆਦਾ ਸੀ।
ਹਾਂ ਬਾਕੀ ਉਹੀ ਗੱਲ ਆ। ਬਾਕੀ ਮੈਂ ਤੁਹਾਡੇ ਸਾਰੇ ਕਮੈਂਟ ਪੜ੍ਹੇ ਆ ਨਾ ਬਾਈ ਕੋਮਲ ਦੇ ਮੁਰਗੇ ਕਿੱਥੇ ਗਏ, ਤੁਹਾਨੂੰ ਅਲੱਗ ਬਾਈ ਟੈਨਸ਼ਨ ਆ ਨਾ, ਸਾਰੀ ਟੈਨਸ਼ਨ ਤੁਹਾਨੂੰ ਬਾਈ ਕੋਮਲ ਨੂੰ ਅਸੀਂ ਬਹੁਤ ਮਿਸ ਕਰ ਰਹੇ ਆ, ਕਿਉਂਕਿ ਤੁਸੀਂ ਵੀ ਹਨਾ ਬਹੁਤ ਸਪੋਰਟ ਕਰਦੇ ਹੋ, ਤੁਸੀਂ ਵੀ ਮੇਰੀ ਫੈਮਿਲੀ ਹੋ ਹਨਾ, ਤੁਹਾਡੇ ਕਰਕੇ ਅੱਜ ਜੋ ਵੀ ਆ ਤੁਹਾਡੇ ਕਰਕੇ ਹੀ ਆ ਨਾ। ਕਮੈਂਟ ਜ਼ਿਆਦਾ ਇਹ ਆ ਰਹੇ ਸੀਗੇ ਵੀਰੇ ਕੋਮਲ ਦੇ ਮੁਰਗੇ ਕਿੱਥੇ ਗਏ, ਕੋਮਲ ਦੇ ਮੁਰਗੇ ਵੀਰੇ ਹੋ ਗਏ ਸੀਗੇ ਚੋਰੀ, ਤਿੰਨ ਤਾਂ ਉਹਦੇ ਮੁਰਗੇ ਸੀਗੇ ਵਿਚਾਰੇ ਹਨਾ, ਤੇ ਉਹ ਹੋ ਗਏ ਸੀਗੇ ਚੋਰੀ।
ਖੁੱਲੇ ਛੱਡ ਕੇ ਚਲੇ ਗਿਆ ਸੀਗਾ।
ਹਾਂ ਖੁੱਲੇ ਛੱਡ ਕੇ ਚਲੇ ਗਏ, ਪਲਾਟ ਚ ਆਏ ਆ ਥੋੜੀ ਸੇਫਟੀ ਘੱਟ ਹੀ ਆ ਤੇ ਉੱਥੇ ਚੋਰੀ ਹੋ ਗਏ ਸੀਗੇ।
ਉਹ ਅੱਗੇ ਵੀ ਆਪਾਂ ਪਤੰਗ ਵਾਲੇ ਵਲੌਗ 'ਚ ਦਿਖਾਇਆ ਸੀ ਜਵਾਕ ਕਿਵੇਂ ਟੱਪ ਟੱਪ ਕੇ ਚਲੇ ਜਾਂਦੇ ਹਨਾ।
ਹਾਂ ਇਹ ਚੀਜ਼ ਆ। ਬਾਕੀ ਆਪਾਂ ਤੁਹਾਡੇ ਕਹਿਣ ਦੇ ਅਕੋਰਡਿੰਗ ਉਹਨੂੰ ਮਿਲਦੇ ਰਵਾਂਗੇ 1-2 ਮਹੀਨੇ ਬਾਅਦ, ਬੜਾ ਹੋ ਗਿਆ 1-2 ਮਹੀਨੇ ਬਾਅਦ ਤਾਂ ਜਿਵੇਂ 1-2 ਹਫ਼ਤੇ ਬਾਅਦ ਕਿ ਆਪਾਂ ਉਹਨੂੰ ਮਿਲਦੇ ਰਵਾਂਗੇ। ਇੱਥੇ ਖਾਣ ਪੀਣ ਵਾਲੀ ਜਗ੍ਹਾ ਤੇ ਵਲੌਗ ਨਹੀਂ ਬਣਦਾਗਾ, ਕਿਉਂ ਨਹੀਂ ਬਣਦਾ? ਕਿਉਂਕਿ ਗਾਣੇ ਗੁਣੇ ਚੱਲਦੇ ਹੁੰਦੇ ਆ, ਕਾਪੀਰਾਈਟ ਆਉਣ ਦਾ ਚੱਕਰ ਬਾਹਲਾ ਹੁੰਦਾ ਨਾ, ਤਾਂ ਕਰਕੇ ਬਾਹਲਾ ਔਖਾ ਹੁੰਦਾ ਵਾ। ਕਿ ਕੋਮਲ ਦੀ ਜ਼ਿਆਦਾ ਯਾਦ ਬਹੁਤ ਆਈ। ਫੋਨ ਮੈਂ ਪਹਿਲਾਂ ਹੀ ਲਾ ਕੇ ਹਟਿਆ ਸੀਗਾ, ਕਹਿੰਦਾ ਮੇਰੀ ਬੈਟਰੀ ਘੱਟ ਆ, ਤਾਂ ਕਰਕੇ ਮੈਂ ਉਹਨੂੰ ਵਲੌਗ 'ਚ ਲਿਆ ਨਹੀਂਗਾ। ਤੇ ਕੱਲ ਨੂੰ ਹੁਣ ਆਪਾਂ ਉਹਨੂੰ ਫੋਨ ਲਾਵਾਂਗੇ ਤੇ ਗੱਲਾਂ ਬਾਤਾਂ ਕਰਾਂਗੇ ਉਹਦੇ ਨਾਲ ਫੋਨ ਤੇ, ਤੇ ਨਾਲੇ ਨਾਲ
ਹੁਣ ਉਹ ਹੁੰਦਾ, ਹੁਣ ਜੇ ਕੋਮਲ ਇੱਥੇ ਹੁੰਦਾ ਆਪਾਂ ਉਹਨੂੰ ਕਹਿਣਾ ਤੂੰ ਬਿੱਲ ਪੇ ਕਰਨਾ ਹੈ ਹਨਾ।
ਨਹੀਂ ਮੈਂ ਤਾਂ ਫਿਰ ਖਿਜਾਉਣਾ ਹੀ ਸੀ, ਤੁਹਾਨੂੰ ਪਤਾ ਹੀ ਆ ਨਾ ਕਿਵੇਂ ਉਹਨੂੰ ਕਿਸੇ ਤਰੀਕੇ ਨਾਲ ਖਿਜਾਉਂਦੇ ਆਪਾਂ, ਤਾਂ ਉਹ ਅਲੱਗ ਹੀ ਲੱਗਦਾ ਵਾ।
ਹਾਂ।
ਬਾਕੀ ਕੋਈ ਚੱਕਰ ਨਹੀਂ ਯਾਰ, ਤੁਹਾਡੇ ਤੱਕ ਕੋਮਲ ਕਿਸੇ ਨਾ ਕਿਸੇ ਤਰੀਕੇ ਨਾਲ ਪਹੁੰਚਦਾ ਰਹੂਗਾ, ਇਹ ਮੇਰੀ ਗਾਰੰਟੀ ਆ। ਜਿਵੇਂ ਤੁਸੀਂ ਕਹਿੰਦੇ ਹੋ ਅਸੀਂ ਕੋਮਲ ਨੂੰ ਕਿਵੇਂ ਦੇਖਾਂਗੇ, ਇਹ ਮੇਰੀ ਗਾਰੰਟੀ ਆ, ਮੇਰੇ ਛੱਡੋ, ਮੈਂ ਵੀਡੀਓ 'ਚ ਲੈ ਕੇ ਆਊਂ ਕਿਸੇ ਨਾ ਕਿਸੇ ਤਰੀਕੇ ਤੇ, ਮੇਰੇ ਤੇ ਗੱਲ ਛੱਡ ਦਿਓ। ਤੇ ਹੁਣ ਆਪਾਂ ਚੱਲਦੇ ਆਂ ਘਰੇ। ਹਾਂਜੀ ਗਾਇਜ਼, ਅੱਜ ਡੇ ਸੈਕਿੰਡ ਦੀ ਮਾਰਨਿੰਗ ਆ ਤੇ ਅੱਜ ਕੋਮਲ ਨਾਲ ਆਪਾਂ ਗੱਲ ਕਰਾਂਗੇ। ਬਾਕੀ ਆਪਾਂ ਪਹਿਲਾਂ ਗੱਡੀ ਦਿਖਾਉਣ ਚੱਲੇ ਸੀਗੇ, ਗੱਡੀ ਨੂੰ ਪਤਾ ਨਹੀਂ ਇੱਕਦਮ ਕੀ ਹੋ ਗਿਆ। ਜਿਹੜਾ ਇਹਦਾ RPM ਆ ਉਹ ਮਤਲਬ 3 ਤੋਂ ਪਲੱਸ ਨਹੀਂ ਜਾ ਰਿਹਾ ਹੈਗਾ, 3000 ਤੋਂ ਪਲੱਸ ਨਹੀਂ ਜਾ ਰਿਹਾ ਹੈਗਾ। ਤੇ ਇਹ ਦਿਖਾ ਕੇ ਆਉਂਦੇ ਆ, ਪਤਾ ਨਹੀਂ ਇੱਕਦਮ ਚੱਕਰ ਪਿਆ। ਜੇ ਕਿਸੇ ਵੀ ਭਰਾ ਨਾਲ ਇਹ ਚੱਕਰ ਹੋਇਆ ਵਾ ਤਾਂ ਦੱਸਿਓ ਨਾ ਕੀ ਹੱਲ ਹੈ ਇਹਦਾ। ਬਾਕੀ ਆਪਾਂ ਹੁਣ ਮਕੈਨਿਕ ਨੂੰ ਦਿਖਾਉਣ ਚੱਲੇ ਆ ਕੀ ਚੱਕਰ ਪਿਆ ਵਾ, ਤੇ ਚਲੋ ਹੁਣ ਉੱਥੇ ਚੱਲਦੇ ਆ।
ਗੱਡੀ ਦਾ ਬਾਈ ਹੁਣੇ ਹੁਣੇ ਪੁੱਛ ਕੇ ਆਇਆ ਵਾਂ ਤੇ ਮਕੈਨਿਕ ਕੋਲ ਗਿਆ ਸੀਗਾ, ਉਹ ਕਹਿੰਦਾ ਇਲੈਕਟ੍ਰੀਸ਼ੀਅਨ ਕੋਲ ਜਾ, ਗੱਡੀ ਵਾਲੇ ਕੋਲੇ, ਉਹ ਦੱਸੂਗਾ ਨਾ, ਸਕੈਨ ਕਰਕੇ ਸਾਰੀ ਪਤਾ ਲੱਗੂਗਾ। ਤੇ ਅੱਜ ਤਾਂ ਟਾਈਮ ਹੈ ਨਹੀਂਗਾ, ਫਿਰ ਵਿਹਲੇ ਹੋ ਕੇ ਕਿਸੇ ਦਿਨ ਉਹਦੇ ਕੋਲ ਜਾਣਾ ਪਊਗਾ। ਫਿਲਹਾਲ ਹੁਣ ਆਪਾਂ ਘਰੇ ਜਾ ਕੇ ਕੋਮਲ ਨਾਲ ਪੰਗੇ ਲੈਂਦੇ ਆ ਫੋਨ ਤੇ, ਕਿਉਂਕਿ ਜਿਹੜੀ ਗੱਡੀ ਹੁਣ ਪੂਰੀ ਸਾਹਮਣੇ ਤੋਂ ਇੰਜਨ ਤੋਂ ਸਕੈਨ ਹੋਊਗੀ ਪੂਰੀ, ਫਿਰ ਫਾਲਟ ਆ ਕੇ ਪਤਾ ਲੱਗੂਗਾ ਕੀ ਗੱਡੀ 'ਚ ਫਾਲਟ ਆ ਨਾ, ਕਿਉਂਕਿ ਜਿਹੜਾ RPM ਆ ਉਹ 2 ਜਾਂ 3 ਤੋਂ ਪਲੱਸ ਨਹੀਂ ਵੱਧਦਾ ਪਿਆ, ਉਹਦੇ ਨਾਲ ਜਿਹੜੀ ਗੱਡੀ ਦੀ ਪਿਕਅਪ ਆ ਉਹ ਨਹੀਂ ਉੱਠ ਰਹੀਗੀ। ਉਹ ਲੜਾਈ 'ਚ ਤਾਂ ਰੱਖਿਆ ਹੀ ਨਹੀਂ ਪਹਿਲੀ ਗੱਲ ਕੁਛ, ਹੁਣ ਫੇਰ ਮੇਰੇ ਹਿਸਾਬ ਨਾਲ ਲੜਨਗੇ।
ਉਹ ਬੰਦੇ ਵੱਧ ਰਹੇ। ਹੁਣ ਸਾਰਿਆਂ ਦੀ ਆਈ ਆ। ਉਹ ਵੀ ਨਿਕਲ ਆਇਆ। ਹੁਣ ਉਹ ਮੋਟਰਸਾਈਕਲ ਵਾਲੇ ਦੋ ਰਹਿ ਗਏ, ਇਹਦੇ ਬੰਦੇ ਵੱਧ ਗਏ।
ਉਹ ਸਾਈਡਾਂ ਸਾਈਡਾਂ ਕਰਕੇ ਲੜਾਈ ਲਈ ਤਾਂ ਕਾਹਦੀ ਲਈ ਹਨਾ, ਗਲਤੀ ਦੋਨਾਂ ਦੀ ਵੀ ਹੁੰਦੀ ਆਪਾਂ ਦੇਖਿਆ ਜਾਵੇ ਤਾਂ।
ਸਾਈਡ ਦੀ ਪੈ ਗਈ। ਬਾਬਾ ਜੀ
ਹਾਂਜੀ, ਪਹਿਲਾਂ ਸੀ
ਟੋਲ ਪਲਾਜ਼ਾ ਦੇ ਹਾਂਜੀ ਸਾਡੇ ਪਾਸੇ ਜੀ, ਅਸੀਂ ਮਹੀਨੇ 'ਚ ਇੱਕ ਵਾਰੀ ਜਾਣਾ ਹੀ ਜਾਣਾ। ਅਸੀਂ ਇੱਕ ਵਾਰੀ ਮਹੀਨੇ ਦੇ ਵਿੱਚ ਇੱਕ ਵਾਰੀ ਪੱਕਾ ਜਾਣਾ।
ਗੱਡੀ ਜ਼ਿਆਦਾ ਡਾਊਨ ਹੋਈ ਪਈ ਉਹ।
ਤੂੰ ਹੋਰ ਲਾ, ਤੇਰੇ ਡੈਡੀ ਨੂੰ ਨੀ ਪਤਾ? ਤੇਰੇ ਡੈਡੀ ਨੂੰ ਪਤਾ ਤਾਂ ਹੈ।
ਦੋ ਤਿੰਨ ਵਾਰ ਗਿਆ ਵਾ, ਮਾਮੇ ਹੋਣੇ ਜਾਂਦੇ ਹੁੰਦੇ ਸੀ।
ਆਹੋ, ਮਾਮੇ ਤੇ ਤੇਰੇ ਜਾਂਦੇ ਆ, ਤੇਰੇ ਡੈਡੀ ਨੂੰ ਵੀ ਪਤਾ ਉਦਾਂ ਦਾ। ਤੇਰੇ ਡੈਡੀ ਦਾ ਆਇਆ ਮੈਨੂੰ ਫੋਨ ਆਉਣਾ।
ਗੱਡੀ ਹੋ ਗਈ ਪੈਂਚਰ।
ਹਾਂ, ਬੂਟਾ ਉਹ ਵੀ ਇੱਕ ਮਰਿਆ ਹੁਣ ਥੋੜੇ ਦਿਨ, ਇੱਕ ਗੱਡੀ ਥੱਲੇ ਆਣ ਕੇ ਇੱਕ।
ਇੱਕ ਸਾਡੀ ਦੁਕਾਨ ਮੂਹਰੇ Accident ਹੋਇਆ, ਦੂਜੇ ਦਿਨ ਇੱਕ ਉਰੇ ਆਣ ਕੇ ਹੋਇਆ, ਇੱਕ ਅੱਜ ਕਹਿੰਦੇ ਘਰੇ ਡਿੱਗ ਗਿਆ।
ਉਰੇ ਆਣ ਕੇ ਹੋਇਆ।
ਬਾਈ ਹੁਣ ਇੱਧਰ ਆਏ ਸੀਗੇ ਘਰ ਦੇ ਨਾਲ, ਥੋੜ੍ਹਾ ਜਿਹਾ ਬਾਹਰ ਆਏ ਸੀਗੇ ਤੇ ਚੱਕਰ ਕੀ ਪੈ ਗਿਆ, ਟੋਆ ਸੀਗਾ ਬਹੁਤ ਹੀ ਵੱਡਾ ਸਾਰਾ ਤੇ ਸਾਹਮਣੇ ਤੁਹਾਨੂੰ ਪਤਾ ਅੱਜ ਕੱਲ੍ਹ ਲੋਕੀ ਲਾਈਟਾਂ ਬਹੁਤ ਹੀ ਜ਼ਿਆਦਾ ਹਾਈ ਰੱਖਦੇ ਆ ਨਾ। ਲਾਈਟਾਂ ਹਾਈ ਰੱਖਣ ਕਾਰਨ ਬਸ ਕੀ ਹੋਇਆ, ਟੋਏ 'ਚ ਗੱਡੀ ਵੱਜੀ ਤੇ ਜਿਹੜੇ ਸਾਈਡ ਵਾਲੇ ਟਾਇਰ ਸੀਗੇ ਦੋਨੇ ਹੀ ਪੈਂਚਰ ਹੋ ਗਏ, ਪਟਾਕੇ ਹੀ ਮਾਰ ਗਏ, ਮਤਲਬ ਗੱਡੀ ਪੂਰੀ ਕੰਬਣ ਲੱਗ ਗਈ ਸੀ। ਉਹ ਤਾਂ ਵਾਹਿਗੁਰੂ ਦਾ ਸ਼ੁਕਰ ਹੈ ਨਾ ਇੱਕ ਹਿਸਾਬ ਦਾ ਕਿ ਗੱਡੀ ਸਲੋਅ ਸੀਗੀ, ਉਹਦੇ ਨਾਲ ਬਚ ਗਏ, ਨਹੀਂ ਤਾਂ ਇਹ ਸਪੀਡ 'ਤੇ ਹੁੰਦੀ ਬਸ ਫਿਰ ਤਾਂ ਇੱਕ ਹਿਸਾਬ ਦਾ Accident ਹੀ ਹੋਣਾ ਸੀਗਾ ਨਾ ਬਾਈ। ਇੱਥੇ ਦੋ ਤਿੰਨ ਵੀਰੇ ਆਏ ਸੀਗੇ, ਇੱਕ ਵੀਰਾ ਹੋਰ ਮਿਲਿਆ ਸੀਗਾ, ਬੁਲਟ ਦਾ ਸੀਗਾ, ਉਹਨੇ ਬਹੁਤ ਹੈਲਪ ਕੀਤੀ ਹੈ ਨਾ। ਅੱਗੇ ਜਾ ਕੇ ਪੁੱਛ ਕੇ ਆਏ ਕਿ ਕੋਈ ਪੈਂਚਰ ਪੁੰਚਰ ਵਾਲਾ ਹੈਗਾ ਜਾਂ ਨਹੀਂ ਹੈਗਾ। ਬਾਅਦ 'ਚ ਮੈਨੂੰ ਡੈਡੀ ਦਾ ਫੋਨ ਆ ਗਿਆ, ਡੈਡੀ ਕਹਿੰਦੇ ਸੀ ਕੋਈ ਗੱਲ ਨਹੀਂ, ਤੂੰ ਉਹ ਵੀਰੇ ਨੂੰ ਤੋਰ ਦੇ। ਇੱਕ ਹੋਰ ਅੰਕਲ ਮਿਲ ਗਏ ਸੀ, ਉਹ ਕਹਿੰਦੇ ਮੇਰਾ ਘਰ ਇੱਥੇ ਹੀ ਆ ਨਾ, ਕਹਿੰਦੇ ਤੁਹਾਨੂੰ ਜੋ ਵੀ ਹੈਲਪ ਚਾਹੀਦੀ ਆ ਮੈਂ ਤੁਹਾਡੀ ਹੈਲਪ ਕਰੂੰਗਾ ਨਾ। ਇੱਥੋਂ ਤੱਕ ਕਿ ਦੇਖੋ ਨਾ ਅਣਜਾਣ ਬੰਦੇ ਆ, ਉਹਨਾਂ ਨੇ ਰਹਿਣ ਲਈ ਵੀ ਕਹਿਤਾ ਸੀ ਘਰੇ ਹਨਾ ਕਿ ਤੁਹਾਡੇ ਲਈ ਰੋਟੀ ਪਾਣੀ ਦਾ ਪ੍ਰਬੰਧ ਕਰੀਏ। ਯਾਰ ਇਹੀ ਨਾ ਇੱਕ ਰਸਤੇ ਵਿੱਚ ਜਾਂਦੇ ਹਨਾ, ਇੱਕ ਰਾਹ ਜਾਂਦੇ ਤੇ ਵਿਸ਼ਵਾਸ ਕਰਨਾ ਅੱਜ ਦੇ ਟਾਈਮ 'ਚ ਬਹੁਤ ਹੀ ਜ਼ਿਆਦਾ ਔਖਾ ਨਾ, ਤੇ ਬਾਈ ਨੇ ਬਹੁਤ ਹੀ ਜ਼ਿਆਦਾ ਹੈਲਪ ਕੀਤੀ। ਹੁਣ ਸਾਡੇ ਲਈ ਸਪੈਸ਼ਲ ਇੱਕ ਵਾਰੀ ਫੇਰ ਗਏ, ਫੇਰ ਆਏ, ਫੇਰ ਗਏ, ਚਾਰ ਗੇੜੇ ਲਾਉਣੇ ਕੋਈ ਸੌਖੀ ਗੱਲ ਨਹੀਂ ਹੈ ਨਾ। ਤਾਂ ਮੈਂ ਤਾਂ ਹਮੇਸ਼ਾ ਇਹੀ ਗੱਲ ਕਹਿਣਾ ਆਇਆ ਨਾ ਵੀਰੇ, ਜੇ ਕਿਤੇ ਵੀ ਬਾਈ ਚਾਂਸ ਰੱਬ ਨਾ ਕਰੇ ਨਾ, ਕਿਸੇ ਤੇ ਵੀ ਕੋਈ ਵੀ ਮਤਲਬ ਕਿਸੇ ਨੂੰ ਮਦਦ ਦੀ ਲੋੜ ਪੈਂਦੀ ਆ ਤਾਂ ਮੇਰਾ ਭਰਾ ਜ਼ਰੂਰ ਕਰਿਆ ਕਰੋ। ਇੱਕ ਟਾਈਮ ਇੱਦਾਂ ਦਾ ਵੀ ਹੁੰਦਾ ਆਪਾਂ ਨੂੰ ਵੀ ਮਦਦ ਲੈਣੀ ਪੈ ਜਾਂਦੀ ਹੈ ਵੀਰੇ ਹਨਾ। ਇਹ ਚੀਜ਼ ਮੇਰੇ ਨਾਲ ਦੋ ਵਾਰੀ ਹੋਈ ਆ। ਇੱਕ ਵਾਰੀ ਮੇਰੇ ਨਾਲ ਪਹਿਲਾਂ ਤਰਨ ਤਾਰਨ ਹੋਈ ਸੀਗੀ, ਉੱਥੇ ਮੇਰੀ ਗੱਡੀ ਪੈਂਚਰ ਹੋ ਗਈ ਸੀ, ਉੱਥੇ ਵੀ ਪਿੰਡ ਵਾਲੇ ਭਰਾਵਾਂ ਨੇ ਬਹੁਤ ਹੀ ਜ਼ਿਆਦਾ ਮਦਦ ਕੀਤੀ ਸੀ। ਤੇ ਹੁਣ ਜਲੰਧਰ ਵਾਲੀ ਸਾਈਡ ਸੀਗੇ ਤੇ ਫੈਮਿਲੀ ਨਾਲ ਆਇਆ ਸੀਗਾ ਨਾ, ਤੇ ਇੱਥੇ ਵੀ ਬਾਈ ਹੁਣਾਂ ਨੇ ਬਹੁਤ ਮਦਦ ਕੀਤੀ ਯਾਰ। ਹੁਣੀ ਹੁਣੀ ਮੈਨੂੰ ਯਾਦ ਆਇਆ, ਅੱਜ ਇਹੀ ਸੇਮ ਚੀਜ਼ ਹਰਸ਼ ਨਾਲ ਹੋਈ ਹੈ ਨਾ।
ਮੇਰੀ ਵੀ ਗੱਡੀ ਖੱਡੇ ਡਿੱਗੀ ਸੀ ਤੇ ਹਰਸ਼ ਦੀ ਵੀ ਗੱਡੀ ਖੱਡੇ ਡਿੱਗੀ। ਚਲੋ ਬਾਬੇ ਦੀ ਮਿਹਰ ਨਾਲ ਨਾ ਮੇਰਾ ਤਾਂ ਬਹੁਤ ਘੱਟ ਨੁਕਸਾਨ ਹੋਇਆ ਵਾ, ਮੇਰਾ ਤਾਂ ਟਾਇਰ ਹੀ ਪੈਂਚਰ ਹੋਇਆ ਯਾਰ ਹਨਾ। ਤੇ ਦੂਜੀ ਗੱਲ Accident ਤੋਂ ਬਚ ਗਏ ਹਨਾ, ਕਿਉਂਕਿ ਗੱਡੀ ਤੇਜ਼ ਹੁੰਦੀ ਤਾਂ Accident ਬਹੁਤ ਵੱਡਾ ਹੋਣਾ ਸੀਗਾ, ਕਿਉਂਕਿ ਤੁਹਾਨੂੰ ਪਤਾ ਵਾ ਮੂਹਰਲੇ ਟਾਇਰ ਇੱਕਦਮ ਘੁੰਮ ਜਾਂਦੇ ਆ ਤੇ ਬੈਲੈਂਸ ਨਹੀਂ ਬਣਦਾ ਗਾ। ਤੇ ਬਾਕੀ ਹਰਸ਼ ਨਾਲ ਕੀ ਹੋਇਆ ਵਾ, ਹਰਸ਼ ਦਾ ਟਾਇਰ ਵੀ ਪੈਂਚਰ ਹੋ ਗਏ, ਬੋਰਨਟ ਵੀ ਨਿਕਲ ਗਿਆ, ਚਾਸੀ ਵੀ ਵਿੰਗੀ ਹੋ ਗਈ ਹਨਾ, ਤੇ ਕਾਫੀ ਕੁਝ ਹੋਇਆ ਯਾਰ ਹਨਾ। ਤੇ ਹੁਣੇ ਹੁਣੇ ਮੈਂ ਫੋਨ ਤੇ ਗੱਲ ਕਰਕੇ ਆਇਆ, ਕਿਉਂਕਿ ਮੈਂ ਵੀ ਸਵੇਰ ਦਾ ਬਾਹਰ ਹੀ ਸੀਗਾ। ਦੁਪਹਿਰੇ ਪਹਿਲਾਂ ਮੈਨੂੰ ਉਹਦਾ ਫੋਨ ਆਇਆ ਸੀਗਾ ਕਿ ਆਪਾਂ ਮਾੜਾ ਚੱਲ ਕੇ ਆਉਣਾ, ਕਿ ਮੇਰੀ ਗੱਡੀ ਇੱਦਾਂ ਠੁੱਕ ਗਈ ਆ। ਬਟ ਮੈਂ ਥੋੜ੍ਹਾ ਜਲੰਧਰ ਸਾਈਡ ਸੀਗਾ ਨਾ, ਤਾਂ ਕਰਕੇ ਮੇਰਾ ਤੋਂ ਜਾ ਨਹੀਂ ਹੋਇਆਗਾ। ਕਿਸਮਤ ਆ ਬਾਈ, ਦੇਖ ਲਓ ਨਾ, ਉਹਦੇ ਨਾਲ ਵੀ ਇਹੀ ਚੀਜ਼ ਹੋਈ, ਮੇਰੇ ਨਾਲ ਹੀ ਹੋਈ, ਪਰ ਵਾਹਿਗੁਰੂ ਦੀ ਕਿਰਪਾ ਨਾਲ Accident ਤੋਂ ਬਚ ਗਏ ਆ। ਤੇ ਹੁਣ ਦੇਖਦੇ ਹਾਂ ਕਿੰਨਾ ਟਾਈਮ ਲੱਗਦਾ, ਵੀਰਾ ਹਜੇ ਤੱਕ ਆਇਆ ਨਹੀਂਗਾ। ਬਾਕੀ ਇੱਥੋਂ ਦੇ ਬਹੁਤ ਭਰਾ ਨਾ ਮਦਦ ਕਰਦੇ ਜਿਹੜੇ ਰਾਤ ਬਰਾਤੇ ਯਾਰ, ਮੈਂ ਤਾਂ ਵਾਰ-ਵਾਰ ਧੰਨਵਾਦ ਕਰਦਾ ਨਾ, ਕਿਉਂਕਿ ਰਾਤ ਨੂੰ ਐ ਹੋ ਜਾਂਦਾ ਬੰਦੇ ਕੋਲ ਕੋਈ ਹੱਲ ਨਹੀਂ ਹੁੰਦਾ ਗਾ ਨਾ, ਦੁਕਾਨਾਂ ਨਹੀਂ ਖੁੱਲ੍ਹੀਆਂ ਹੁੰਦੀਆਂ। ਦਿਨ ਵਿੱਚ ਤਾਂ ਬੰਦਾ ਨਾ 100 ਹੱਲ ਕੱਢ ਲੈਂਦਾ ਵਾ, ਕਿਉਂਕਿ ਦਿਨ ਹੁੰਦਾ ਵਾ, ਦੁਕਾਨਾਂ ਵੀ ਖੁੱਲ੍ਹੀਆਂ ਹੁੰਦੀਆਂ, ਬਟ ਰਾਤ ਨੂੰ ਇੱਕ ਹਿਸਾਬ ਦਾ ਜਿਹੜਾ ਵੀ ਮਿਲਦਾ ਬੰਦਾ ਮਸੀਹਾ ਬਣ ਕੇ ਮਿਲਦਾ ਹਨਾ।
ਜੇ ਨਾ ਰੋਟੀ ਬਣੀ ਪਈ, ਸਾਰਾ ਕੁਝ ਬਣਿਆ, ਬਣੀ ਪਈ ਕਾਹਨੂੰ ਇੰਨੇ ਹੀ ਤਾਂ ਤੁਹਾਨੂੰ ਧੰਨਵਾਦ ਕਰਦੇ
ਨਹੀਂ ਆਪਾਂ ਨੂੰ ਉਹ ਤਾਂ ਰੋਟੀ ਉੱਦਾਂ ਹੀ ਨਹੀਂ ਨਹੀਂ, ਬਹੁਤ ਧੰਨਵਾਦ ਆ ਤੁਹਾਡਾ। ਰੋਟੀ ਮੈਂ ਕਿਹਾ ਬਣੀ ਪਈ ਹੈ।
ਜਿਹੜਾ ਟਾਈਮ ਸਾਰਤਾ ਤੁਸੀਂ ਸਾਡਾ ਹੈ।
ਨਹੀਂ ਨਹੀਂ ਬਾਈ, ਬਹੁਤ ਬਹੁਤ ਧੰਨਵਾਦ ਤੁਸੀਂ ਟਾਈਮ ਸਾਰੇ ਹਨਾ,
ਨਹੀਂ ਨਹੀਂ, ਟਾਈਮ ਨੂੰ ਉੱਥੇ ਕਿਹੜਾ ਕੋਈ ਗੱਲ ਨਹੀਂ।
ਤੁਸੀਂ ਐਵੇਂ ਅਸੀਂ ਤਾਂ ਤੁਹਾਨੂੰ ਦੇਣ ਨਹੀਂ ਦੇ ਸਕਦੇ।
ਕਿਉਂਕਿ ਰਾਤ ਨੂੰ ਵੈਸੇ ਵੀ।
ਜੇ ਕਹਿੰਦੇ ਤੂੰ ਘੁੱਟ ਘੁੱਟ ਚਾਹ ਪੀਣੀ ਤੇ ਬੁਲਾ ਦਿਆਂ,
ਨਹੀਂ ਨਹੀਂ, ਧੰਨਵਾਦ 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 ਤੁਸੀਂ।
ਅਸੀਂ ਨਾ ਉੱਥੋਂ ਹੁਣੇ ਪੀ ਕੇ ਤੁਰੇ ਸੀਗੇ ਦੁਕਾਨ, ਹਾਂ ਉਹ ਗੱਡੀਆਂ ਵਾਲਿਆਂ ਕੋਲੋਂ।
ਜਾਂਦੇ ਜਾਂਦੇ ਤੇ ਇੱਕ ਕੱਪ ਚਾਹ। ਅੱਛਾ ਠੀਕ, ਫੇਰ ਠੀਕ ਆ, ਮੈਂ ਫੇਰ ਠੀਕ ਆ। ਮੈਂ ਮੇਰੇ ਜੇ ਕਹਿਣ ਦਾ ਮਤਲਬ ਜੇ ਤੂੰ ਚਾਹ ਪੀਣੀ ਆ ਤੇ ਪੀ ਸਕਦੇ ਹੋ, ਮੈਂ ਉਹਨਾਂ ਨੂੰ ਕਹਿ ਦਿੰਦਾ।
ਹਾਂਜੀ ਹਾਂਜੀ, ਨਹੀਂ ਨਹੀਂ, ਧੰਨਵਾਦ ਜੀ ਬਹੁਤ ਬਹੁਤ।
ਇਹ ਵੀ ਹਾਂਜੀ ਬਾਈ ਜੀ, ਬਹੁਤ ਮਿਹਰਬਾਨੀ, ਧੰਨਵਾਦ ਤੁਹਾਡਾ। ਗੱਡੀ ਪੈਂਚਰ ਹੋ ਗਈ ਸੀ, ਬੰਦਾ ਮਿਲ ਗਿਆ, ਹੈਲਪ ਹੋ ਗਈ, ਚੱਲ ਧੰਨਵਾਦ ਜੀ ਤੁਹਾਡਾ।
ਠੀਕ ਹੈ ਵੀਰੇ, ਤੁਹਾਨੂੰ
ਹੁਣ ਟੈਕਸੀ ਅਗਲਾ ਤਾਂ ਰੋਕਦਾ ਰਾਤ ਨੂੰ,
ਤਾਂ ਟੈਕਸੀ ਵਾਲਾ।
ਆ ਮੇਨ ਜੀ ਤੇ ਬੰਦੇ ਤੇ ਇੱਕ ਬੀਤੀ ਆ, ਉਹਨੂੰ ਵੀ ਥੋੜਾ ਬਹੁਤ ਪਤਾ ਹੁੰਦਾ ਨਾ, ਉਹ ਵੀ ਟੈਕਸੀ ਵਾਲੀ ਗੱਡੀ ਆ।
ਆਪਾਂ ਨੂੰ ਵੀ ਰੋਕ ਬੈਠਾ ਜਿਹਦੇ ਤੇ ਬੀਤੀ ਉਹੀ ਬੰਦਾ ਹੈਲਪ ਕਰਦਾ, ਦੂਜਾ ਨਹੀਂ ਕਰਦਾ।
ਹਾਂਜੀ ਹਾਂਜੀ ਹਾਂਜੀ। ਮੈਂ ਵੀ ਉਹ ਉੱਥੋਂ ਗੱਡੀ ਮੋੜ ਕੇ ਲਿਆਇਆ, ਉਹ ਉੱਥੇ ਅੱਗੇ ਗਾਂਹ ਚਲਾ ਗਿਆ ਸੀ। ਮੈਨੂੰ ਘਰਦਿਆਂ ਨੇ ਕਿਹਾ ਵੀ ਨਹੀਂ, ਕਹਿੰਦੀ
ਅੱਛਾ, ਤੇ ਅੱਗੇ ਚਲੇ ਗਏ।
ਕਿਤੇ ਆਪਣੇ ਤੇ ਵੀ ਮੁਸੀਬਤ ਬਣ ਸਕਦੀ।
ਗੱਡੀ ਪੈਂਚਰ ਆ। ਮੈਨੂੰ ਇਹ ਲੱਗਾ ਵੀ ਤੁਸੀਂ ਬਾਥਰੂਮ ਕਰ ਰਹੇ ਹੋ ਉੱਥੇ ਖੜੇ, ਮੈਨੂੰ ਇਹ ਵੀ ਬਾਥਰੂਮ ਕਰਨ ਡਏ ਕਿਤੇ।
ਅੱਛਾ ਜੀ।
ਪਰ ਘਰ ਦੇ ਕਹਿੰਦੀ ਨਹੀਂ, ਕਹਿੰਦੀ ਇਹ ਗੱਡੀ ਉਹਨਾਂ ਦੀ ਪੈਂਚਰ ਲੱਗਦੀ ਹੈ, ਤੁਸੀਂ ਪੁੱਛ ਲਓ।
ਅੱਜ ਤਾਂ ਪਹਿਲਾਂ ਮੂਹਰਲਾ ਟਾਇਰ ਦੇਖਿਆ ਵੀ ਪੈਂਚਰ ਆ, ਬਾਅਦ 'ਚ ਦੇਖਿਆ ਤੇ ਇਹ ਵੀ ਦੋਨੇ।
ਹਾਂ, ਤੁਸੀਂ ਜਦੋਂ ਥੱਲੇ ਤਾਂ ਬੈਠੇ ਹੋ ਨਾ, ਫੇਰ ਮੈਨੂੰ ਉਹਨਾਂ ਨੇ ਕਿਹਾ, ਕਹਿੰਦੀ ਪੈਂਚਰ ਆ ਗੱਡੀ।
ਹਾਂਜੀ ਹਾਂਜੀ ਹਾਂਜੀ, ਫਿਰ ਤੁਸੀਂ ਸ਼ੀਸ਼ੇ ਰਾਹੀਂ ਦੇਖ ਲਿਆ ਹੋਊਗਾ ਨਾ।
ਮੈਂ ਸ਼ੀਸ਼ੇ ਰਾਹੀਂ ਦੇਖਿਆ, ਮੈਂ ਵੀ ਗੱਡੀ ਪੈਂਚਰ ਆ।
ਹਾਂਜੀ ਹਾਂਜੀ, ਪਹਿਲਾਂ ਸਾਨੂੰ ਲੱਗਾ ਇੱਕ ਹੀ ਟਾਇਰ ਪੈਂਚਰ ਆ, ਬਾਅਦ ਚ ਪਤਾ ਲੱਗਾ ਦੂਸਰਾ ਵੀ ਇਹ ਵਾਲਾ।
ਹਾਂ, ਥੋੜਾ ਕੱਸ, ਥੋੜਾ ਟਾਇਟ ਕੱਸ।
ਆ ਕੱਸਣੇ ਆ ਉਹ ਪਹਿਲਾਂ ਮੋਰਲੇ ਟਾਇਰ ਕਰਦੇ।
ਹਾਂ ਹਾਂ, ਕਰ ਲਾ ਟਾਇਟ।
ਇਹ ਤਾਂ ਬਹੁਤ ਹਿੰਮਤ।
ਨਹੀਂ ਨਹੀਂ ਨਹੀਂ, ਹਿੰਮਤ ਵਾਲੀ ਕਿਹੜੀ ਗੱਲ ਆ, ਇਹ ਤਾਂ ਚਲੋ
ਨਹੀਂ ਨਹੀਂ, ਇੱਕ ਮਸੀਹੇ ਬਣ ਕੇ ਬੰਦਾ ਆਉਂਦਾ ਹੁੰਦਾ ਗਾ ਨਾ।
ਹੁਣ ਜਿਵੇਂ ਹੁਣ ਇਹਨਾਂ ਦੀ ਦੁਕਾਨ ਦੂਰ ਆ, ਤੇ ਅਸੀਂ ਪੁੱਛ ਕੇ ਜਾ ਵੀ ਵੜਦੇ, ਇਹਨਾਂ ਨੇ ਦੁਕਾਨ ਨਹੀਂ ਖੋਲ੍ਹਣੀ
ਇਦਾਂ ਹੀ ਆ ਜੀ ਟਾਈਮ।
ਹਾਂਜੀ, ਫੇਰ ਵੀ ਔਖਾ ਨਹੀਂ ਸੀ ਹੋਣਾ, ਸਾਡੀ ਗੱਲ ਨਹੀਂ ਸੀ।
ਤੁਹਾਡੇ ਬਿਨਾਂ ਹਨਾ।
ਦੁਕਾਨਾਂ
ਹਾਂਜੀ
ਪਛਾਣ ਬਣਾ।
ਇੱਕ ਤੁਹਾਡੇ ਬੋਲ ਤੇ।
ਇਹ ਹੁਣ ਮੁੰਡਾ ਜਾਣ ਪਛਾਣ ਵਾਲਾ,
ਹਾਂਜੀ
ਹਾਂ, ਨਹੀਂ ਥੋੜਾ ਤਾਂ ਗੁਆਂਢੀ ਹੈ ਜੀ।
ਇੱਕ ਚੱਲ ਹੁਣ ਤੁਹਾਡੇ ਕੋਲੇ ਗੱਡੀ ਸੀ, ਟਾਇਰ ਵੀ ਛੱਡ ਆਏ, ਲੈ ਆਏ ਹਨਾ, ਹੈਲਪ
ਹਾਂ, ਤੇ ਉਹਦੇ ਕਰਕੇ ਬੜਾ ਫਰਕ
ਹਾਂਜੀ
ਹੋ ਗਈ।
ਪੈਂਦਾ ਇਹਨਾਂ ਚੀਜ਼ਾਂ ਦਾ।
ਹਾਂਜੀ, ਬਹੁਤ ਜੀ, ਬਿਲਕੁਲ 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 ਸਹੀ ਗੱਲ ਹੈ ਜੀ।
ਹਾਂ ਜੀ, ਹੈਲਪ ਹੋ ਗਈ। ਇਹ ਮੇਰਾ ਬੇਟਾ, ਮੇਰਾ ਭਤੀਜਾ, ਹੁਣ ਉਹ ਦੋਵੇਂ ਬਾਹਰ ਨੇ, ਇੱਕ ਸਪੇਨ ਆ, ਉਹ ਇਹਦੇ ਨਾਲ ਮੁੰਡਾ ਪੜ੍ਹਦਾ ਰਿਹਾ, ਤੇ ਮੇਰਾ ਬੇਟਾ ਅਮਰੀਕਾ ਆ।
ਓਕੇ।
ਹਾਂ ਵੀਰਾ ਦੱਸਦਾ ਸੀ, ਕਹਿੰਦਾ ਮੈਂ ਬਾਹਰੋਂ ਆਇਆ। ਮੈਂ ਕਿਹਾ ਵੀਰ ਜੀ ਦੱਸਦੇ ਸੀਗੇ ਕਿ ਮੈਂ ਬਾਹਰੋਂ ਆਇਆ ਵਾਂ।
ਮੈਂ ਯਾਰ ਬਿਮਾਰ ਹੋ ਗਿਆ, ਮੇਰੇ ਨਾ ਜ਼ਖਮ ਹੋ ਗਏ ਅੰਦਰ।
ਅੱਛਾ।
ਤੇ ਫਿਰ ਮੈਂ ਰਾਹ ਚੋਂ ਵਾਪਸ ਆ ਗਿਆ।
ਇਹ ਵੀ ਗਿਆ ਰਿਹਾ ਮੁੰਡਾ ਰਸਤੇ 'ਚ।
ਹਾਂਜੀ ਹਾਂਜੀ, ਉਹ ਮਾੜਾ ਮੋਟਾ ਬਾਹਰ ਅਲੱਗ ਚੀਜ਼ ਖਾਣ ਦਾ ਫਰਕ ਪੈ ਜਾਂਦਾ।
ਪਾਣੀ ਪੂਣੀ
ਹਾਂਜੀ, ਅਸੀਂ ਤੇ
ਤਾਂ ਕੋਈ ਲੋੜ ਆ ਨਾ ਤੇ ਤੁਸੀਂ ਬੇਝਿਜਕ ਹੋ ਕੇ ਚਾਹੇ ਅੱਧੀ ਰਾਤ ਨੂੰ ਫੋਨ ਮਾਰੋ।
ਮੇਰਾ ਬੇਟਾ ਕੀ ਨਾਮ ਹੈ?
ਮੇਰਾ ਪ੍ਰਭਜੋਤ।
ਪ੍ਰਭਜੋਤ।
ਮੇਰਾ ਚੈਨਲ ਵੀ ਹੈਗਾ YouTube ਤੇ, ਮੈਂ ਵੀਡੀਓ ਵਗੈਰਾ ਬਣਾਉਂਦਾ ਵਾਂ।
ਠੀਕ ਹੈ, ਠੀਕ ਹੈ।
ਕੋਈ ਵੀ ਕੰਮ ਪੈਂਦਾ ਜਗਰਾਉਂ ਚ, ਲੁਧਿਆਣੇ ਚ, ਮੋਗੇ ਚ, ਤਾਂ ਤੁਸੀਂ ਦੱਸਿਓ ਜ਼ਰੂਰ।
Prabh Jagraon ਜੀ।
ਫਾਈਨਲੀ ਹੁਣ ਆਪਾਂ ਪਹੁੰਚ ਗਏ ਹਾਂ ਘਰੇ, 12 ਵੱਜ ਗਏ ਆ, ਨਹੀਂ ਤਾਂ ਆਪਾਂ 10 ਵਜੇ ਘਰੇ ਪਹੁੰਚ ਜਾਣਾ ਸੀ ਪਹਿਲਾਂ। ਤੇ ਰਸਤੇ ਵਿੱਚ ਚੱਕਰ ਬਹੁਤ ਪਏ ਹਨਾ, ਇੱਕ ਤਾਂ ਗੱਡੀ ਦੀਆਂ ਲਾਈਟਾਂ ਦਾ ਹੋ ਗਿਆ ਸੀਗਾ, ਦੂਸਰਾ ਦੋਨੇ ਟਾਇਰ ਪੈਂਚਰ ਹੋ ਗਏ, ਘੰਟਾ ਉੱਥੇ ਲੱਗ ਗਿਆ, ਤਾਂ ਕਰਕੇ ਬਹੁਤ ਔਖਾ ਆ। ਤੇ ਹੁਣ ਜਾ ਕੇ ਘਰੇ ਆਏ ਆ। ਤੇ ਬਾਕੀ ਯਾਰ ਹਨਾ, ਜਿਹੜੇ ਯਾਰ ਰਸਤੇ ਵਿੱਚ ਹੋਰ ਵੀ ਵੀਰ ਭਰਾ ਮਦਦ ਕਰਦੇ ਆ ਨਾ, ਬਹੁਤ ਵਧੀਆ ਲੱਗਦਾ। ਅੱਜ ਦਾ ਸਫ਼ਰ ਕਹਿ ਦਈਏ ਕਿ ਬਹੁਤ ਹੀ ਜ਼ਿਆਦਾ ਵਧੀਆ ਰਿਹਾ ਹਨਾ, ਕਿਉਂਕਿ ਨਵੇਂ ਨਵੇਂ ਲੋਕ ਮਿਲੇ ਤੇ ਸਾਰਾ ਕੁਝ ਦੇਖਣ ਨੂੰ ਮਿਲਿਆ। ਤੇ ਬਾਕੀ ਆਹ ਦੇਖੋ, ਇਹ ਵੀ ਇੱਕ ਰੱਬ ਦੇ ਜੀ ਆ ਬਾਈ ਹਨਾ, ਪਿਆਰ ਕਰਦੇ ਆ। ਤੇ ਬਾਕੀ ਯਾਰ ਇਹ ਸੀਗਾ ਆਪਣਾ ਅੱਜ ਦਾ ਵਲੌਗ। ਸਾਰਿਆਂ ਨੂੰ ਦੱਸਿਓ ਵਲੌਗ ਕਿੱਦਾਂ ਲੱਗਾ। ਮਿਲਦੇ ਨੈਕਸਟ ਵਲੌਗ ਦੇ ਵਿੱਚ। ਤੇ ਅੱਜ ਦੇ ਵਲੌਗ ਤੋਂ ਬਾਈ ਇਹੀ ਸਿੱਖਣ ਨੂੰ ਮਿਲਦਾ ਵਾ, ਮੈਨੂੰ ਵੀ ਸਿੱਖਣ ਨੂੰ ਮਿਲਿਆ ਕਿ ਰਾਹ ਜਾਂਦਾ ਕੋਈ ਵੀ ਮਿਲੇ ਹਨਾ ਮਦਦ ਕਰਨ ਨੂੰ, ਤਾਂ ਉਹਦੀ ਮਦਦ ਕਰਨੀ ਚਾਹੀਦੀ ਹੈ ਬਾਈ। ਤੇ ਲਵ you ਬਾਈ, ਮਿਲਦੇ ਨੈਕਸਟ ਵਲੌਗ ਵਿੱਚ।